ਹਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਚੈਨਲ Pind punjab ਦੇ ਉੱਤੇ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਆਪਾਂ ਪਿਛਲੀ ਵੀਡੀਓ ਦੇ ਵਿੱਚ ਦੇਖਿਆ ਸੀਗਾ ਕਿ ਸਾਡੇ ਪਿੰਡ ਦੀ ਲਾਇਬ੍ਰੇਰੀ ਦਾ ਉਦਘਾਟਨ ਸਾਡੇ ਹਲਕੇ ਦੇ ਐਮ ਐਲ ਏ ਸਰਦਾਰ ਲਖਬੀਰ ਸਿੰਘ ਜੀ ਨੇ ਕਰਿਆ ਸੀਗਾ। ਸੋ ਅੱਜ ਹਵਨ ਕਰਕੇ ਸ਼ੁਰੂਆਤ ਸ਼ੁਰੂ ਹੋ ਰਹੀ ਹੈ ਜੀ ਲਾਇਬ੍ਰੇਰੀ ਦੀ। ਦੇਖ ਸਕਦੇ ਹੋ ਤੁਸੀਂ, ਸਾਡੇ ਪੰਚਾਇਤ ਦੇ ਮੈਂਬਰ ਸਾਹਿਬਾਨ ਪਹੁੰਚੇ ਹੋਏ ਨੇ ਜੀ।
ਇਹਨਾਂ ਦੇ ਪਾ ਦਿਓ।
ਲਿਆ।
ਪਾਓ ਤੁਸੀਂ।
ਪਾ, ਮੈਂ ਲਾਤਾ ਹੱਥ, ਪਾ ਦੇ ਲਿਆ।
ਪਾਓ ਤੁਸੀਂ ਸਾਰੇ ਹੱਥ ਲਾ ਕੇ ਇੱਥੇ ਫੋਟੋ ਖਿੱਚ ਲਾ।
ਲੈ, ਹੱਥ ਲਾ ਦੇ ਭਾਈ ਹੱਥ।
ਹੱਥ ਲਾ ਦਿਓ।
ਹਾਂ, ਲਾਤਾ ਮੈਂ ਤਾਂ ਲਾਤਾ।
ਕਰ ਜਾਓਗੇ।
ਤੇ ਜਿਨ੍ਹਾਂ ਨੇ ਲਾਇਬ੍ਰੇਰੀ ਦੀ ਕਮਾਂਡ ਸੰਭਾਲਣੀ ਹੈ ਜੀ, ਉਹ ਮੌਜੂਦ ਨੇ ਜੀ। ਦੇਖ ਸਕਦੇ ਹੋ ਤੁਸੀਂ ਇੱਥੇ।
ਇੱਕ ਮਿੰਟ ਜੀ।
ਜੋ ਕਿ ਅੱਜ ਤੋਂ ਲਾਇਬ੍ਰੇਰੀ ਦਾ ਕੰਮ ਸ਼ੁਰੂ ਕਰਿਆ ਗਿਆ ਜੀ।
ਕੋਈ ਖਿੱਚਲ ਨਹੀਂ ਹੈਗੀ, ਇਹਦੇ ਕੋਈ ਸ਼ੁਭ ਮੌਕਾ ਹੁੰਦਾ।
ਇੱਥੇ ਆ ਕੇ ਤੁਸੀਂ ਵਧੀਆ ਵਧੀਆ ਨੌਲੇਜ ਵਾਲੀਆਂ ਕਿਤਾਬਾਂ ਪੜ੍ਹ ਸਕਦੇ ਹੋ ਜੀ।
ਲਓ ਤੁਸੀਂ ਪਾਓ।
ਸਾਡੇ ਪੰਚਾਇਤ ਮੈਂਬਰਾਂ ਦਾ ਸਨਮਾਨ ਕੀਤਾ ਜਾ ਰਿਹਾ ਜੀ ਧਰਮਪਾਲ ਸ਼ਰਮਾ ਜੀ ਵੱਲੋਂ।
ਫੜੋ, ਪਾਓ ਪਾਓ ਤੁਸੀਂ ਪਾ ਦਿਓ।
ਆ ਤੂੰ ਪਾ ਲੈ, ਠੀਕ ਹੈ।
ਡੱਬਾ ਦੇਖ ਦੇ ਪਾ ਦਿਓ।
ਲਓ ਜੀ, ਤੁਸੀਂ ਦੇਖ ਸਕਦੇ ਹੋ ਸਨਮਾਨ ਕਰਿਆ ਗਿਆ ਜੀ ਪੰਚਾਇਤ ਮੈਂਬਰਾਂ ਦਾ।
ਇਹ ਡੱਬਾ ਵੀ ਚੱਕ ਲਈ। ਇੱਕ ਮਿੰਟ, ਕਿੱਥੇ ਰੱਖਿਆ ਦਾ ਝੋਲਾ?
ਉਹ ਚਿੰਨੂ ਫੜਾਈ ਆ ਡੱਬਾ ਜੀ।
ਇੱਕ ਮਿੰਟ ਜੀ। ਇਹ ਵੀ ਇਹਨਾਂ ਨੂੰ ਵੀ ਛੇਤੀ ਹੈ, ਡਿਊਟੀ ਵਾਲੇ ਨੇ ਸਾਰੇ।
ਬਾ ਕੋਈ ਨਾ ਰੱਖ।
ਤੇ ਮੂੰਹ ਵੀ ਮਿੱਠਾ ਕਰਾ ਕਰਵਾਇਆ ਗਿਆ ਜੀ। ਲਾਇਬ੍ਰੇਰੀ ਤੁਸੀਂ ਦੇਖ ਸਕਦੇ ਹੋ, ਇਹ ਬਣੀ ਹੋਈ ਹੈ ਜੀ।
ਤੇਰੀ ਵੀ ਫੋਟੋ ਹੋਣੀ ਚਾਹੀਦੀ ਹੈ ਵਿੱਚ।
ਲਓ ਜੀ, ਆਪਾਂ ਹਰਵਿੰਦਰਪਾਲ ਵੀਰ ਜੀ ਨਾਲ ਗੱਲ ਕਰਾਂਗੇ, ਜੋ ਕਿ ਪੰਚਾਇਤ ਮੈਂਬਰ ਪੰਚ ਸਾਹਿਬ ਨੇ ਜੀ। ਸਤਿ ਸ਼੍ਰੀ ਅਕਾਲ ਵੀਰ ਜੀ।
ਮੋਨਿਕਾ ਸ਼ਰਮਾ ਨੂੰ ਅਸੀਂ ਉਹ ਕਰ
ਅੱਜ ਜਿਹੜਾ ਤੁਸੀਂ ਇਹ ਲਾਇਬ੍ਰੇਰੀ ਦਾ ਕਾਰਜ ਸੰਭਾਲਿਆ, ਕਿਹਨੂੰ ਸੰਭਾਲਿਆ ਜੀ?
ਇੱਥੇ ਖੜੋ ਨਾ ਤੁਸੀਂ, ਉਰੇ ਖੜੋ।
ਬਲਜਿੰਦਰ ਜੀ, ਮੈਂ ਤੁਹਾਨੂੰ ਬਹੁਤ ਤੁਹਾਡਾ ਧੰਨਵਾਦ ਕਰਦਾ ਜਿਹੜਾ ਤੁਸੀਂ ਹਰ ਇੱਕ ਉਪਰਾਲੇ ਨੂੰ ਸਾਰਿਆਂ ਦੇ ਸਾਹਮਣੇ ਪੇਸ਼ ਕਰਦੇ ਹੋ। ਪਹਿਲਾਂ ਮੁਬਾਰਕਾਂ ਤੁਹਾਨੂੰ ਆ। ਬਾਕੀ ਸਾਡਾ ਜਿਹੜਾ ਯੂਥ ਸਰਪੰਚ ਹੈ ਹਰਸ਼ਦੀਪ ਸ਼ਰਮਾ ਹੈ ਨਾ, ਇਹਨਾਂ ਦੇ ਉਪਰਾਲੇ ਨਾਲ ਜਿਹੜੀ ਪਿੰਡ ਦੇ ਵਿੱਚ ਆਪਾਂ ਲਾਇਬ੍ਰੇਰੀ ਓਪਨ ਕੀਤੀ ਹੈ, ਕਿਉਂਕਿ ਮੇਰੇ ਬ- ਮੇਰੀ ਸੋਚ ਹੈ ਜਿਹੜੇ ਰਾਜਨੀਤਿਕ ਪਰਸਨੈਲਿਟੀਆਂ ਹੁੰਦੀਆਂ ਨੇ ਉਹ ਹਰ ਇੱਕ ਪਿੰਡ ਦੇ ਵਿੱਚ ਪ੍ਰੋਵਾਈਡ ਕਰਵਾਉਣਾ ਚਾਹੁੰਦੀਆਂ ਹੁੰਦੀਆਂ ਨੇ ਵੀ ਸਹੂਲਤ ਵੱਧ ਤੋਂ ਵੱਧ ਹੋਵੇ, ਪਰ ਮੇਨ ਚੀਜ਼ ਉਹ ਹੁੰਦੀ ਆ ਵੀ ਜਿਹੜਾ ਉਹਨੂੰ ਐਕਸੈਪਟ ਕਰ ਸਕੇ ਜਾਂ ਉਹਨੂੰ ਲਿਆ ਸਕੇ। ਅਤੇ ਮੈਂ ਮੁਬਾਰਕਬਾਦ ਪਹਿਲਾਂ ਹਰਸ਼ਦੀਪ ਨੂੰ ਦਊਂਗਾ, ਸਾਡੇ ਸਰਪੰਚ ਨੂੰ, ਜਿਹਨੇ ਲਾਇਬ੍ਰੇਰੀ ਇੱਥੇ ਲਿਆਂਦੀ ਹੈ। ਠੀਕ ਆ, ਉਹਦੇ ਉਪਰਾਲੇ ਨਾਲ ਹੀ ਇੱਥੇ ਲਾਇਬ੍ਰੇਰੀ ਹੋਈ ਹੈ। ਅਤੇ ਉਸ ਤੋਂ ਬਾਅਦ ਜੋ ਇਹਦੀ ਦੇਖ ਰੇਖ ਲਈ ਸਾਡਾ ਇੱਕ ਕੇਅਰ ਕੇਟਰ ਰੱਖੇ ਆਪਾਂ ਨੇ, ਮੋਨਿਕਾ ਸ਼ਰਮਾ ਜੀ ਨੇ ਉਹ, ਅਤੇ ਮੈਂ ਇਹਨਾਂ ਨੂੰ ਵਧਾਈ ਦੇ ਰਿਹਾ, ਇਹਨਾਂ ਦੇ ਪਰਿਵਾਰ ਨੂੰ ਵਧਾਈ ਦੇ ਰਿਹਾ, ਠੀਕ ਆ ਨਾ, ਜਿਹੜੇ ਇਹਨਾਂ ਦੀ ਸਾਂਭ ਸੰਭਾਲ ਰੱਖਣਗੇ ਅਤੇ ਕੋਸ਼ਿਸ਼ ਹੋਊਗੀ ਸਾਡੀ ਪੰਚਾਇਤ ਵੱਲੋਂ, ਜੇ ਕੋਈ ਵੀ ਇਹਨਾਂ ਨੂੰ ਕੋਈ ਪ੍ਰੋਬਲਮ ਆਉਂਦੀ ਆ ਮੋਨਿਕਾ ਸ਼ਰਮਾ ਨੂੰ ਜਾਂ ਕੋਈ ਰਿਕੁਆਇਰਮੈਂਟ ਹੋਊਗੀ ਤਾਂ ਸਾਡੇ ਪੰਚਾਇਤ ਮੈਂਬਰ ਨੂੰ ਕਿਸੇ ਨੂੰ ਵੀ ਜਾਂ ਸਰਪੰਚ ਸਾਹਿਬ ਨੂੰ ਦੱਸਣ, ਅਸੀਂ ਉਹ ਉਪਰਾਲਾ ਉਹਨਾਂ ਦਾ ਪੂਰਾ ਕਰਾਂਗੇ।
ਉਰੇ ਆ ਜਾਓ ਬਈ।
ਅਤੇ ਮੈਂ ਫਿਰ ਸਾਡੇ ਚਾਚਾ ਧਰਮਪਾਲ ਜੀ ਨੂੰ ਬਹੁਤ ਬਹੁਤ ਮੁਬਾਰਕਬਾਦ, ਠੀਕ ਹੈ ਨਾ, ਅਤੇ ਬਹੁਤ ਧੰਨਵਾਦ ਅਤੇ ਸ਼ੁਭ ਕਾਮਨਾਵਾਂ ਮੇਰੀਆਂ ਇਸ ਪਰਿਵਾਰ ਨਾਲ।
ਤੁਹਾਨੂੰ ਸਾਰਿਆਂ ਨੂੰ ਮੁਬਾਰਕਾਂ ਜੀ।
ਪੰਚਾਇਤ ਵੱਲੋਂ ਫਿਰ ਸਾਡੇ ਸਰਪੰਚ ਸਾਹਿਬ ਨੂੰ ਮੁਬਾਰਕਾਂ, ਜਿਨ੍ਹਾਂ ਦੇ ਉਪਰਾਲੇ ਨਾਲ ਇਹ ਪਿੰਡ ਸਿਹਤ 'ਤੇ ਚੱਲਿਆ।
ਅੱਛਾ, ਇਹਦਾ ਟਾਈਮ ਕੀ ਹੈ ਜੀ ਲਾਇਬ੍ਰੇਰੀ ਦਾ ਖੁੱਲ੍ਹਣ ਦਾ ਅਤੇ ਬੰਦ ਹੋਣ ਦਾ?
ਇਹਦਾ ਟਾਈਮ ਵੀਰ ਜੀ ਨੌ ਤੋਂ ਪੰਜ ਹੋਊਗਾ ਅਤੇ ਸਵੇਰੇ ਆਪਣਾ ਦੁਪਹਿਰ ਨੂੰ ਇੱਕ ਤੋਂ ਦੋ ਵਜੇ ਲੰਚ ਟਾਈਮ ਛੁੱਟੀ ਹੋਊਗੀ, ਐਤਵਾਰ ਦੀ ਛੁੱਟੀ ਹੋਊਗੀ।
ਲਓ ਜੀ, ਆਪਾਂ ਕੁਝ ਗੱਲਾਂ ਸਰਪੰਚ ਸਾਹਿਬ ਨਾਲ ਕਰਾਂਗੇ ਜੀ। ਸਤਿ ਸ਼੍ਰੀ ਅਕਾਲ ਸਰ।
ਇੱਥੇ ਨਾ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਇਹ ਸਰ, ਇਹ ਜਿਹੜੇ ਤੁਸੀਂ ਕੰਮ ਕਰ ਰਹੇ ਹੋ ਹੁਣ, ਇਹ ਜਿਹੜੀਆਂ ਪਹਿਲੀਆਂ ਪੰਚਾਇਤਾਂ ਲੰਘ ਕੇ ਗਈਆਂ ਨੇ, ਉਹਨਾਂ ਦੇ ਦਿਮਾਗ ਵਿੱਚ ਕਿਉਂ ਨਹੀਂ ਆਇਆ ਇਹੋ ਜਿਹੇ ਕੰਮ?
ਇੱਥੇ ਰੱਖ ਕੇ ਨਾ ਆਪਣਾ
ਦੇਖੋ, ਉਹ ਤਾਂ ਹੁਣ ਆਪੋ ਆਪਣੀ ਸੋਚ ਹੈ, ਕਿਸੇ ਦਾ ਹੁੰਦਾ ਵੀ ਮੈਂ ਕਿਸੇ ਪਾਸੇ ਕੰਮ ਕਰਨਾ, ਕਿਸੇ ਦਾ ਕਿਸੇ।
ਮਿਲ ਗਿਆ। ਉਹ ਠੀਕ ਆ ਬਈ।
ਹੁਣ ਅਸੀਂ ਚਾਹੁੰਦੇ ਹਾਂ ਵੀ ਭਾਈ ਜਿਹੜਾ ਇਹ ਗਲੀਆਂ ਨਾਲੀਆਂ ਚੱਲਦੀਆਂ ਰਹਿੰਦੀਆਂ ਨੇ, ਉਹ ਤੋਂ ਉੱਪਰ ਉੱਠ ਕੇ ਆਪਾਂ, ਕਿਉਂਕਿ ਨਸ਼ਿਆਂ ਦਾ ਬਹੁਤ ਚੱਲ ਰਿਹਾ, ਨਸ਼ਿਆਂ 'ਤੇ ਪਹਿਲਾਂ ਹੀ ਸਰਕਾਰ ਹੋ ਗਈ, ਪੁਲਿਸ ਸਾਰੀ ਉਹ 'ਤੇ ਰੋਕ ਲਾ ਰਹੀ ਹੈ ਵੀ ਕਿਸੇ ਨਾ ਕਿਸੇ ਉਹਨੂੰ ਹੱਲ ਕੀਤਾ ਜਾਵੇ।
ਇੱਧਰ ਵੀ ਲਗਾਉਣਾ ਉਹਦੇ ਮਨ ਉਰੇ ਆ ਜਾ ਪੁੱਤ, ਉਰੇ ਆ ਜਾ।
ਪਰ ਜਦੋਂ ਆਪਾਂ ਨਸ਼ਿਆਂ ਦਾ ਹੱਲ ਕਰਦੇ ਹਾਂ, ਉਹ ਵਿਦਿਆਰਥੀਆਂ ਨੂੰ ਉਹਨੂੰ ਕਿਤੇ ਸੇਧ ਵੀ ਤਾਂ ਦੇਣ ਦੀ ਲੋੜ ਹੈ।
ਮਾਤਾ ਦੇ ਦਿਨ ਚੱਲ ਰਹੇ ਨੇ।
ਇਸ ਕਰਕੇ ਹੀ ਉਹਨਾਂ ਨੂੰ ਸੇਧ ਦੇਣ ਲਈ ਆਪਾਂ ਨੇ ਲਾਇਬ੍ਰੇਰੀ ਦਾ ਕੰਮ ਕੀਤਾ ਹੈ, ਇੱਥੇ ਸ਼ੁਰੂ ਕਰੀ ਹੈ, ਕਿਉਂਕਿ ਜਿਹੜੇ ਬਹੁਤ ਸਾਰੇ ਮੇਰੇ ਕੋਲ ਬੱਚੇ ਵਿਦਿਆਰਥੀ ਆਉਂਦੇ ਕਿ ਸਾਨੂੰ ਪਟਿਆਲੇ ਜਾਣਾ ਪੈਂਦਾ ਜਾਂ ਪੇਪਰਾਂ ਦੀ ਤਿਆਰੀ ਕਰਨੀ ਹੈ, ਬੁੱਕਸ ਲੈਣੀਆਂ ਪੈਂਦੀਆਂ ਨੇ, ਉਹ ਨਹੀਂ ਲੈ ਪਾਉਂਦੇ ਸੀਗੇ, ਔਖਾ ਹੁੰਦਾ ਸੀਗਾ।
ਉਹ ਤਾਂ ਗੱਲ ਆ ਮਿੱਠਾ ਮੂੰਹ
ਇਸ ਕਰਕੇ ਅਸੀਂ ਇਹ ਲਾਇਬ੍ਰੇਰੀ ਦੀ ਪਹਿਲ ਕਦਮੀ ਕਰੀ ਹੈ। ਇਹਦੇ ਨਾਲ ਹੀ ਦੂਜਾ ਕਦਮ, ਕਿਉਂਕਿ ਕੁਝ ਵਿਦਿਆਰਥੀ ਨੇ ਜਿਹੜੇ ਬੱਚੇ ਨੇ ਉਹ ਪੜ੍ਹਨ ਦੇ ਇੱਛੁਕ ਨੇ, ਕੁਝ ਨੇ ਖੇਡਾਂ ਦੇ, ਅਤੇ ਨਾਲ ਹੀ ਨਾਲ ਇੱਕ ਗਰਾਊਂਡ ਵੀ ਸ਼ੁਰੂ ਕੀਤਾ ਜਾ ਰਿਹਾ, ਜਿਹਦਾ ਕਿ ਟੈਂਡਰ ਹੋ ਗਿਆ, ਬਹੁਤ ਜਲਦੀ ਉਹ ਸ਼ੁਰੂ ਕੀਤਾ ਜਾਊਗਾ ਅਤੇ ਬਹੁਤ ਜਲਦੀ ਉਹਦਾ ਉਹਦਾ ਵੀ ਤਿਆਰ ਮਿਲੂਗਾ ਤੁਹਾਨੂੰ।
ਅੱਛਾ, ਜੇ ਕਿਸੇ ਨੇ ਕਿਤਾਬ ਘਰ ਪੜ੍ਹਨ ਵਾਸਤੇ ਲੈ ਕੇ ਜਾਣੀ ਹੋਵੇ ਤਾਂ ਇੱਥੋਂ ਲਿਜਾ ਸਕਦਾ ਜੀ?
ਹਾਂ, ਇੱਥੋਂ ਤੁਸੀਂ ਆਪਣਾ ਲੈ ਸਕਦੇ ਹੋ, ਬੁੱਕ ਲੈ ਸਕਦੇ ਹੋ। ਹਫ਼ਤੇ ਦਾ ਟਾਈਮ ਪੀਰੀਅਡ ਹੋਊਗਾ ਅਤੇ ਹਫ਼ਤੇ ਬਾਅਦ ਤੁਹਾਨੂੰ ਇੱਕ ਵਾਰੀ ਵਾਪਸ ਕਰਨੀ ਪਊਗੀ ਅਤੇ ਦੁਬਾਰਾ ਫਿਰ ਉਹਨੂੰ ਰੀਇਸ਼ੂ ਕਰਾ ਸਕਦੇ ਹੋ।
ਸਰ ਮੰਗਲ ਮੰਗਲ ਸ਼ੁਭ
ਉਹਦਾ ਕੋਈ ਚਾਰਜ ਤਾਂ ਨਹੀਂ ਹੋਊਗਾ?
ਨਹੀਂ, ਚਾਰਜ ਕੋਈ ਨਹੀਂ, ਜਦ ਲਾਇਬ੍ਰੇਰੀ ਪਿੰਡ ਦੀ ਹੈ ਤਾਂ ਫਰੀ ਕਿਤਾਬਾਂ ਤਾਂ ਉਹਦੇ ਵਿੱਚ ਚਾਰਜ ਕਾਹਦਾ।
Thank you sir. ਲਓ ਜੀ, ਤੁਸੀਂ ਦੇਖ ਸਕਦੇ ਹੋ ਲਾਇਬ੍ਰੇਰੀ,
ਆ ਮੂੰਹ ਮਿੱਠਾ ਕਰਾ ਦੇ ਬਾਬਾ ਜੀ, ਮੂੰਹ ਮਿੱਠਾ ਕਰਾ ਦੇ ਸਰਪੰਚ ਸਾਹਿਬ। ਕੋਈ ਨਹੀਂ, ਮੈਂ ਜਾ ਲੈ ਮੂੰਹ ਕਰੀ ਖੋਲਣੀ ਬੰਦ ਫਟ
ਅਤੇ ਅੱਜ ਲਾਇਬ੍ਰੇਰੀ ਦੀ ਕਮਾਂਡ ਮੋਨਿਕਾ ਸ਼ਰਮਾ ਜੀ ਨੂੰ
ਆ ਪਰਮਜੀਤ ਨੂੰ ਦੇ ਬੰਦ ਦੀ।
ਲੈ ਤੂੰ ਬੰਦ ਟਿੱਕਾ ਲਾ ਦੋ।
ਸੰਭਾਲੀ ਗਈ ਹੈ ਜੀ,
ਆ ਜਾਓ ਵੀ ਇੱਧਰ।
ਜੋ ਕਿ ਅੱਠ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਲਾਇਬ੍ਰੇਰੀ ਦੇ ਵਿੱਚ ਬੈਠਣਗੇ ਜੀ।
ਉਹਦਾ ਕਰਾਓ ਨਾ।
ਕੋਈ ਨਹੀਂ, ਆ ਟਿੱਕਾ ਲਵਾਓ, ਟਿੱਕਾ ਲਵਾਓ।
ਜੇਕਰ ਸਾਡੀ ਬਣਾਈ ਹੋਈ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਮਿਲਾਂਗੇ ਨਵੀਂ ਵੀਡੀਓ ਦੇ ਨਾਲ। ਧੰਨਵਾਦ ਹੈ ਜੀ ਸਾਰਿਆਂ ਦਾ।